ਅਸੀਂ ਹੁਣ ਤੱਕ ਦੇਖਿਆ ਹੈ ਕਿ ਸਰਕਾਰ ਕੋਈ ਵੀ ਜੇ ਨੀਤੀ ਲੈ ਕੇ ਆਂਦੀ ਹੈ ਤਾਂ ਉਸ ਦਾ ਵਿਰੋਧੀ ਪਾਰਟੀਆਂ ਅਕਸਰ ਵਿਰੋਧ ਕਰਦੀਆਂ ਨੇ, ਪਰ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਜਿਨ੍ਹਾਂ ਨਾਲ ਉਹ ਨੀਤੀ ਸੰਬੰਧਿਤ ਹੁੰਦੀ ਹੈ, ਕਿ ਉਹਨਾਂ ਦੇ ਰਾਸ ਆਂਦੀ ਹੈ ਜਾਂ ਉਹ ਵੀ ਵਿਰੋਧ ਕਰਦੇ ਨੇ। ਤਾਂ ਅਜਿਹੀ ਨੀਤੀ ਨੂੰ ਲੈ ਕੇ ਅੱਜ ਗੱਲ ਕਰ ਰਹੇ ਹਾਂ। ਦੱਸ ਦਈਏ ਕਿ ਜੋ ਪੰਜਾਬ ਸਰਕਾਰ ਨੀਤੀ ਲੈ ਕੇ ਆਈ ਹੈ ਲੈਂਡ ਪੂਲਿੰਗ ਸਕੀਮ, ਤਾਂ ਉਸ ਤੇ ਕਿਉਂ ਬਵਾਲ ਮਚਿਆ, ਕਿਉਂ ਸਵਾਲ ਤੇ ਸਵਾਲ ਹੋ ਰਿਹਾ? ਤਾਂ ਦੱਸ ਦਈਏ ਕਿ ਇਹ ਨੀਤੀ ਕੀ ਹੈ, ਇਸ ਤੇ ਸਾਰੇ ਜਿਹੜੀ ਹੈ ਚਰਚਾ ਕਰਾਂਗੇ। ਸਰਕਾਰ ਨੇ ਕਦੋਂ ਮੁਆਵਜ਼ਾ ਵਧਾਇਆ, ਕਿੰਨਾ ਮੁਆਵਜ਼ਾ ਪਹਿਲਾਂ ਦੇਣਾ ਸੀ, ਉਸ ਨੂੰ ਕਿੰਨਾ ਵਧਾ ਦਿੱਤਾ ਤੇ ਕਿੰਨੇ ਸਮੇਂ ਤੱਕ ਜਿਹੜਾ ਮੁਆਵਜ਼ਾ ਉਹ ਜਾਰੀ ਰਹੇਗਾ, ਤਾਂ ਇਸ ਤੇ ਸਾਰੀ ਗੱਲਬਾਤ ਕਰਾਂਗੇ। ਤਾਂ ਦੱਸ ਦਈਏ ਕਿ ਪੰਜਾਬ ਸਰਕਾਰ ਨਵੀਂ ਨੀਤੀ ਯਾਨੀ ਕਿ ਯੋਜਨਾਬੱਧ ਸ਼ਹਿਰੀਕਰਨ ਵਾਸਤੇ ਲੈਂਡ ਪੂਲਿੰਗ ਲੈ ਕੇ ਆਈ ਹੈ। ਇਸ ਯੋਜਨਾ ਤਹਿਤ ਪੰਜਾਬ ਭਰ ਦੇ 27 ਸ਼ਹਿਰਾਂ ਵਿੱਚ ਲਗਭਗ 40,000 ਏਕੜ ਵਾਹੀਯੋਗ ਜ਼ਮੀਨ ਐਕਵਾਇਰ ਕੀਤੇ ਜਾਣ ਦੀ ਯੋਜਨਾ ਹੈ। ਇਸ ਐਕਵਾਇਰ ਦੀ ਕੀਤੀ ਜ਼ਮੀਨ ਉੱਤੇ ਪੰਜਾਬ ਸਰਕਾਰ ਵੱਲੋਂ ਰਿਹਾਇਸ਼ੀ ਖੇਤਰ ਵਿਕਸਿਤ ਕੀਤੇ ਜਾਣੇ ਨੇ, ਜਿਨ੍ਹਾਂ ਨੂੰ ਅਰਬਨ ਅਸਟੇਟਾਂ ਦਾ ਨਾਮ ਦਿੱਤਾ ਗਿਆ ਹੈ। ਇਸ ਨੂੰ ਪੰਜਾਬ ਸ਼ਹਿਰੀਕਰਨ ਜਾਂ ਰਿਹਾਇਸ਼ੀ ਵਿਕਾਸ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਪ੍ਰੋਜੈਕਟ ਮੰਨਿਆ ਜਾ ਰਿਹਾ ਹੈ। ਇਸ 40,000 ਏਕੜ ਵਿੱਚ ਸਭ ਤੋਂ ਵੱਧ 24,000 ਏਕੜ ਜ਼ਮੀਨ ਇਕੱਲੇ ਲੁਧਿਆਣਾ ਜ਼ਿਲ੍ਹੇ ਵਿੱਚ ਐਕਵਾਇਰ ਕੀਤੀ ਜਾਣੀ ਹੈ। ਹਾਲਾਂਕਿ ਪੰਜਾਬ ਸਰਕਾਰ ਮੁਤਾਬਕ ਇੱਕ ਸਵੈ ਇੱਛੁਕ ਸਕੀਮ ਹੈ। ਕਿਸਾਨ ਆਪਣੀ ਮਰਜ਼ੀ ਨਾਲ ਜ਼ਮੀਨ ਦੇ ਸਕਦੇ ਹਨ ਅਤੇ ਇਨਕਾਰ ਵੀ ਕਰ ਸਕਦੇ ਨੇ। ਇਨਕਾਰ ਕਰਨ ਵਾਲੇ ਕਿਸਾਨਾਂ ਤੋਂ ਜ਼ਬਰਦਸਤੀ ਜ਼ਮੀਨ ਨਹੀਂ ਲਈ ਜਾਵੇਗੀ ਅਤੇ ਉਹ ਆਪਣੀ ਜ਼ਮੀਨ ਉੱਤੇ ਖੇਤੀ ਜਾਰੀ ਰੱਖ ਸਕਦੇ ਨੇ। ਲੈਂਡ ਪੂਲਿੰਗ ਨੀਤੀ ਕੀ ਹੈ, ਇਸ ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਾਲ 2013 ਵਿੱਚ ਨੋਟੀਫਾਈ ਕੀਤੀ ਲੈਂਡ ਪੂਲਿੰਗ ਪਾਲਿਸੀ ਤਹਿਤ ਸਰਕਾਰ ਜ਼ਮੀਨ ਐਕਵਾਇਰ ਕਰਨ ਲਈ ਮਾਲਕ ਨੂੰ ਪੈਸੇ ਦੇਣ ਦੀ ਥਾਂ ਉਸ ਨੂੰ ਬਦਲੇ ਵਿੱਚ ਵਿਕਸਿਤ ਕੀਤੀ ਹੋਈ ਥਾਂ ਵਿੱਚੋਂ ਹਿੱਸਾ ਦਿੰਦੀ ਹੈ। ਬੀਤੀ 2 ਜੂਨ 1925 ਨੂੰ ਪੰਜਾਬ ਸਰਕਾਰ ਦੇ ਮੰਤਰੀ ਮੰਡਲ ਨੇ ਇਸ ਸੋਧੀ ਹੋਈ ਨੀਤੀ ਨੂੰ ਪ੍ਰਵਾਨਗੀ ਦਿੱਤੀ ਸੀ। ਪੰਜਾਬ ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੰਤਰੀ ਮੰਡਲ ਦੀ ਬੈਠਕ ਤੋਂ ਬਾਅਦ ਮੀਡੀਆ ਨੂੰ ਦੱਸਿਆ ਸੀ ਕਿ ਇਸ ਨੀਤੀ ਤਹਿਤ ਕਿਸਾਨਾਂ ਨੂੰ ਸਰਕਾਰ 1 ਏਕੜ ਦੇ ਬਦਲੇ 1000 ਵਰਗ ਗਜ਼ ਰਿਹਾਇਸ਼ੀ ਜ਼ਮੀਨ ਅਤੇ 200 ਵਰਗ ਗਜ਼ ਕਮਰਸ਼ੀਅਲ ਜ਼ਮੀਨ ਦੇਵੇਗੀ। ਸਰਕਾਰ ਮੁਤਾਬਕ ਕਿਸਾਨ 500 ਵਰਗ ਗਜ਼ ਦੇ ਦੋ ਪਲਾਟ ਪ੍ਰਾਪਤ ਕਰਨ ਦੀ ਚੋਣ ਕਰ ਸਕਦੇ ਨੇ ਅਤੇ ਕਿਸਾਨਾਂ ਨੂੰ ਉਹ ਪਲਾਟ ਰੱਖਣ ਜਾਂ ਵੇਚਣ ਦੀ ਪੂਰੀ ਆਜ਼ਾਦੀ ਹੋਵੇਗੀ। ਜੇ ਕੋਈ ਕਿਸਾਨ 9 ਏਕੜ ਦਾ ਯੋਗਦਾਨ ਪਾਉਂਦਾ ਹੈ ਤਾਂ ਉਸ ਨੂੰ 3 ਏਕੜ ਵਿਕਸਿਤ ਗਰੁੱਪ ਹਾਊਸਿੰਗ ਜ਼ਮੀਨ ਮਿਲੇਗੀ। ਜੇ ਕੋਈ ਕਿਸਾਨ 50 ਏਕੜ ਜ਼ਮੀਨ ਦਿੰਦਾ ਹੈ ਤਾਂ ਉਸ ਨੂੰ ਬਦਲੇ ਵਿੱਚ 30 ਏਕੜ ਪੂਰੀ ਤਰ੍ਹਾਂ ਵਿਕਸਿਤ ਜ਼ਮੀਨ ਮਿਲੇਗੀ। 2 ਜੂਨ ਨੂੰ ਮੁੱਖ ਮੰਤਰੀ ਦਫ਼ਤਰ ਦੇ ਬੁਲਾਰੇ ਨੇ ਪ੍ਰੈਸ ਰਿਲੀਜ਼ ਜਾਰੀ ਕਰਦਿਆਂ ਕਿਹਾ ਸੀ ਕਿ ਇਹ 100% ਕਿਸਾਨ ਦਾ ਫੈਸਲਾ ਹੋਵੇਗਾ ਕਿ ਸਰਕਾਰ ਨੂੰ ਜ਼ਮੀਨ ਦੇਣੀ ਹੈ ਜਾਂ ਨਹੀਂ। ਪਹਿਲਾਂ ਵਾਂਗ ਜ਼ਬਰਦਸਤੀ ਕੋਈ ਜ਼ਮੀਨ ਐਕਵਾਇਰ ਨਹੀਂ ਕੀਤੀ ਜਾਣੀ ਹੈ। ਕਿਸਾਨ ਦੀ ਲਿਖਤੀ ਸਹਿਮਤੀ ਯਾਨੀ ਕਿ NOC ਤੋਂ ਬਿਨਾਂ ਕੋਈ ਕਾਰਵਾਈ ਨਹੀਂ ਹੋਵੇਗੀ। ਜ਼ਮੀਨ ਸਿੱਧੇ ਤੌਰ ਤੇ ਸਰਕਾਰ ਨੂੰ ਦਿੱਤੀ ਜਾਵੇਗੀ, ਪ੍ਰਾਈਵੇਟ ਡਿਵੈਲਪਰਾਂ ਨੂੰ ਨਹੀਂ ਦਿੱਤੀ ਜਾਵੇਗੀ।
ਤਾਂ ਜ਼ਮੀਨ ਕਿਵੇਂ ਵਿਕਸਿਤ ਹੋਵੇਗੀ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਐਕਵਾਇਰ ਕੀਤੀ ਜ਼ਮੀਨ ਨੂੰ ਪੰਜਾਬ ਦੀ ਡਿਵੈਲਪਿੰਗ ਅਥਾਰਟੀ ਰਿਹਾਇਸ਼ ਏਰੀਏ ਵਿੱਚ ਵਿਕਸਿਤ ਕਰਕੇ ਇਸ ਨੂੰ ਵੇਚੇਗੀ। ਪੰਜਾਬ ਵਿੱਚ ਸਭ ਤੋਂ ਵੱਧ ਜ਼ਮੀਨ ਲੁਧਿਆਣਾ ਵਿੱਚ ਐਕਵਾਇਰ ਕੀਤੀ ਜਾਣੀ ਹੈ। ਲੁਧਿਆਣਾ ਵਿੱਚ ਇਹ ਜ਼ਮੀਨ Greater Ludhiana Area Development Authority GLADA ਯਾਨੀ ਕਿ ਵਿਕਸਿਤ ਕਰੇਗੀ। ਗਲਾਡਾ ਦੇ ਮੁੱਖ ਪ੍ਰਸ਼ਾਸਕ ਸੰਦੀਪ ਕੁਮਾਰ ਨੇ ਇੱਕ ਮੀਡੀਆ ਅਦਾਰੇ ਨਾਲ ਗੱਲਬਾਤ ਕਰਦਿਆਂ ਕਿਹਾ ਸੀ ਕਿ ਅਸੀਂ ਜ਼ਮੀਨ ਨੂੰ ਪੂਲ ਕਰ ਰਹੇ ਹਾਂ, ਐਕਵਾਇਰ ਨਹੀਂ। ਕਿਸਾਨਾਂ ਵੱਲੋਂ ਦਿੱਤੀ ਗਈ ਸਾਰੀ ਜ਼ਮੀਨ ਨੂੰ ਸਰਕਾਰ ਖੁਦ ਵਿਕਸਿਤ ਕਰੇਗੀ। 3 ਸਾਲਾਂ ਤੱਕ ਕਿਸਾਨਾਂ ਨੂੰ ਹਰ ਸਾਲ ਪ੍ਰਤੀ ਏਕੜ 30,000 ਰੁਪਏ ਮੁਆਵਜ਼ਾ ਦਿੱਤਾ ਜਾਵੇਗਾ। ਗਲਾਡਾ ਦੇ ਵਧੀਕ ਪ੍ਰਸ਼ਾਸਕੀ ਓਜਸਵੀ ਨੇ ਕਿਹਾ ਕਿ ਵਿਕਸਿਤ ਕੀਤੀ ਗਈ ਜ਼ਮੀਨ ਵਿੱਚ ਪਲਾਟ ਕੱਟ ਕੇ ਵੇਚੇ ਜਾਣਗੇ। ਹਾਲਾਂਕਿ ਤੁਹਾਨੂੰ ਇੱਥੇ ਇਹ ਵੀ ਦੱਸ ਦਿੰਦੇ ਹਾਂ ਕਿ ਜੋ 30,000 ਦਾ ਮੁਆਵਜ਼ਾ, ਉਸ ਤੇ ਵੀ ਪੂਰਾ ਰਾਹ ਜਿਹੜਾ ਗਾਹ ਪਿਆ, ਉਸ ਤੇ ਵੀ ਰੌਲਾ ਰੱਪਾ ਪਿਆ, ਜਿਸ ਨੂੰ ਹੁਣ ਬਾਅਦ ਵਿੱਚ ਵਧਾ ਦਿੱਤਾ ਗਿਆ, ਉਹ ਵੀ ਤੁਹਾਨੂੰ ਅੱਗੇ ਦੱਸ ਰਹੇ ਹਾਂ। ਕਿਸਾਨ ਖੁਦ ਵੀ ਵਾਹੀਯੋਗ ਜ਼ਮੀਨ ਬਦਲੇ ਮਿਲੀ ਰਿਹਾਇਸ਼ੀ ਜ਼ਮੀਨ ਨੂੰ ਵਿਕਸਿਤ ਕਰਕੇ ਵੇਚ ਸਕਦੇ ਹਨ। ਉਹਨਾਂ ਨੂੰ ਮਿਸਾਲ ਦਿੰਦਿਆਂ ਦੱਸਿਆ ਕਿ ਜੇਕਰ ਕਿਸੇ ਕਿਸਾਨ ਨੂੰ 9 ਏਕੜ ਵਾਹੀਯੋਗ ਜ਼ਮੀਨ ਬਦਲੇ 3 ਏਕੜ ਰਿਹਾਇਸ਼ੀ ਜ਼ਮੀਨ ਮਿਲਦੀ ਹੈ ਤਾਂ ਉਹ ਉਸ ਜ਼ਮੀਨ ਉੱਤੇ ਖੁਦ ਫਲੈਟ ਬਣਾ ਕੇ ਵੇਚ ਸਕਦਾ ਹੈ। ਉਹਨਾਂ ਇਹ ਵੀ ਕਿਹਾ ਕਿ ਜਿਨ੍ਹਾਂ ਕਿਸਾਨਾਂ ਦੇ ਘਰ ਨੀਤੀ ਦੇ ਘੇਰੇ ਵਿੱਚ ਆਉਂਦੇ ਹਨ, ਉਹਨਾਂ ਨੂੰ ਜ਼ਮੀਨ ਗ੍ਰਹਿਣ ਐਕਟ ਮੁਤਾਬਿਕ ਮੁਆਵਜ਼ਾ ਦਿੱਤਾ ਜਾਵੇਗਾ। ਜ਼ਮੀਨ ਅਕਵਾਇਰ ਕਰਨ ਦੀ ਲੋੜ ਕਿਉਂ ਪਈ, ਇਹ ਤੁਹਾਨੂੰ ਦੱਸ ਦਈਏ। ਤਾਂ ਇਹ ਵੱਡਾ ਇੱਕ ਸਵਾਲ ਹੋ ਰਿਹਾ ਕਿ ਸਰਕਾਰ ਨੂੰ ਆਖਰਕਾਰ ਕਿਉਂ ਜ਼ਮੀਨ ਜਿਹੜੀ ਆ ਐਕਵਾਇਰ ਕਰਨੀ ਪਈ, ਕਿਉਂ ਕਿਸਾਨਾਂ ਨਾਲ ਸਿੱਧੇ ਜਿਹੜੇ ਆ ਉਹ ਮੱਥਾ ਲਾਉਣ ਲੱਗੀ ਹੈ ਸਰਕਾਰ, ਉਹ ਵੀ ਦੱਸ ਦਈਏ। ਤਾਂ ਦੱਸ ਦਈਏ ਕਿ ਲੋਕਾਂ ਲੋੜ ਕਿਉਂ ਪਈ, ਇਹ ਦੱਸ ਦਈਏ। ਅਧਿਕਾਰੀਆਂ ਮੁਤਾਬਕ ਸ਼ਹਿਰਾਂ ਦਾ ਗੈਰ ਯੋਜਨਾਬੱਧ ਅਤੇ ਬੇਤਰਤੀਬੇ ਢੰਗ ਨਾਲ ਵਿਸਤਾਰ ਹੋ ਰਿਹਾ ਹੈ। ਸਿੱਟੇ ਵਜੋਂ ਸ਼ਹਿਰਾਂ ਵਿੱਚੋਂ ਗੈਰ ਕਾਨੂੰਨੀ ਅਤੇ ਅਣਅਧਿਕਾਰਤ ਕਲੋਨੀਆਂ ਵੱਧ ਗਈਆਂ ਨੇ। ਗਲਾਡਾ ਦੇ ਵਧੀਕ ਪ੍ਰਸ਼ਾਸਕ ਓਜਸਵੀ ਨੇ ਕਿਹਾ ਹੈ ਕਿ ਇਹ ਗੈਰ ਕਾਨੂੰਨੀ ਕਲੋਨੀਆਂ ਸੀਵਰੇਜ, ਪਾਣੀ, ਬਿਜਲੀ ਅਤੇ ਹੋਰ ਮੁੱਢਲੇ ਪ੍ਰਬੰਧਾਂ ਤੋਂ ਸੱਖਣੀਆਂ ਹਨ, ਜਿਸ ਦੇ ਚੱਲਦਿਆਂ ਲੋਕਾਂ ਨੂੰ ਕਾਫੀ ਸਮੱਸਿਆਵਾਂ ਵਿੱਚੋਂ ਲੰਘਣਾ ਪੈਂਦਾ ਹੈ। ਨਿੱਜੀ ਕੋਲੋਨਾਈਜ਼ਰਾਂ ਨੇ ਤਾਂ ਕਲੋਨੀਆਂ ਕੱਟ ਕੇ ਮੁਨਾਫਾ ਕਮਾਇਆ, ਪਰ ਇਸ ਦਾ ਲੋਕਾਂ ਨੂੰ ਮੁੱਢਲੇ ਪ੍ਰਬੰਧਾਂ ਤੋਂ ਵਾਂਝੇ ਰਹਿ ਕੇ ਨਤੀਜਾ ਭੁਗਤਣਾ ਪਿਆ ਹੈ। ਗੈਰ ਕਾਨੂੰਨੀ ਜਾਂ ਨਿੱਜੀ ਅਧਿਕਾਰਤ ਕਲੋਨੀਆਂ ਦਾ ਲਗਾਤਾਰ ਹੋਂਦ ਵਿੱਚ ਆਉਣਾ ਰਿਹਾਇਸ਼ੀ ਖੇਤਰ ਦੀ ਮੰਗ ਨੂੰ ਦਰਸਾਉਂਦਾ ਹੈ। ਇਸ ਤੋਂ ਇਲਾਵਾ ਰਿਹਾਇਸ਼ੀ ਖੇਤਰ ਵਾਸਤੇ ਜ਼ਮੀਨ ਇਕੱਠੀ ਕਰਨ ਦੀ ਇਹ ਯੋਜਨਾ ਲੁਧਿਆਣਾ ਦੇ ਮਾਸਟਰ ਪਲਾਨ ਦਾ ਪਹਿਲਾਂ ਤੋਂ ਹੀ ਹਿੱਸਾ ਰਿਹਾ ਹੈ। ਕਿਸਾਨਾਂ ਦੇ ਖਦਸ਼ੇ ਕੀ ਨੇ, ਉਹ ਵੀ ਦੱਸ ਦਈਏ। ਕਿਸਾਨ ਬੜੇ ਜਿਹੜੇ ਆ ਰੋਸ ਪ੍ਰਦਰਸ਼ਨ ਕਰ ਰਹੇ ਨੇ, ਇੱਥੋਂ ਤੱਕ ਕਿ ਪੱਕਾ ਮੋਰਚਾ ਇਸ ਦੇ ਲਈ ਲੱਗਿਆ ਹੈ। ਤਾਂ ਹੁਣ ਕਿਸਾਨਾਂ ਦੇ ਕੀ ਖਦਸ਼ੇ ਨੇ, ਕਿਸਾਨ ਕੀ ਕਹਿ ਰਹੇ ਨੇ, ਉਹ ਵੀ ਦੱਸ ਦਈਏ। ਕਿਸਾਨਾਂ ਦੇ ਖਦਸ਼ੇ ਹਨ ਕਿ ਇੰਨੇ ਵੱਡੇ ਪੱਧਰ ਉੱਤੇ ਜ਼ਮੀਨ ਐਕਵਾਇਰ ਹੋਣ ਮਗਰੋਂ ਕਈ ਕਿਸਾਨ ਬੇਜ਼ਮੀਨੇ ਹੋ ਜਾਣਗੇ। ਖੇਤੀਬਾੜੀ ਉਹਨਾਂ ਦੀ ਆਮਦਨ ਹੈ, ਆਮਦਨ ਦਾ ਇਕਲੌਤਾ ਜਿਹੜਾ ਸਾਧਨ ਹੈ, ਉਹਨਾਂ ਕੋਲ ਆਮਦਨ ਦਾ ਕੋਈ ਸਾਧਨ ਨਹੀਂ ਰਹੇਗਾ। ਉਹਨਾਂ ਦਾ ਕਹਿਣਾ ਹੈ ਕਿ ਐਕਵਾਇਰ ਕੀਤੀ ਜ਼ਮੀਨ ਕਈ ਸਾਲਾਂ ਤੱਕ ਵਿਕਸਿਤ ਨਹੀਂ ਹੋਵੇਗੀ। ਅਜਿਹੇ ਹਾਲਾਤਾਂ ਵਿੱਚ ਵਿਕਸਿਤ ਪਲਾਟ ਨਹੀਂ ਵਿਕ ਸਕਣਗੇ। ਇਸ ਤੋਂ ਇਲਾਵਾ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਜ਼ਮੀਨ ਰਿਹਾਇਸ਼ੀ ਏਰੀਏ ਵਿੱਚ ਵਿਕਸਿਤ ਵੀ ਹੁੰਦੀ ਹੈ ਤਾਂ ਉਹਨਾਂ ਨੂੰ ਇੱਛੁਕ ਜਾਂ ਲਾਇਕ ਮੁੱਲ ਨਹੀਂ ਮਿਲੇਗਾ।
ਕਿਸਾਨਾਂ ਦਾ ਇਹ ਵੀ ਖਦਸ਼ਾ ਹੈ ਕਿ ਪ੍ਰਤੀ ਏਕੜ ਮਿਲਣ ਵਾਲਾ ਮੁਆਵਜ਼ਾ ਵੀ ਘੱਟ ਹੈ। ਇਸ ਬਾਬਤ ਮਲਕ ਪਿੰਡ ਦੇ ਵਸਨੀਕ ਨੇ ਇੱਕ ਮੀਡੀਆ ਅਦਾਰੇ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਇਹ ਸਿਰਫ ਇੱਕ ਝਾਂਸਾ ਹੈ। ਇਸ ਤੋਂ ਪਹਿਲਾਂ ਵਿਕਸਿਤ ਕੀਤੇ ਹੋਏ ਪਲਾਟ ਨਹੀਂ ਵਿਕ ਰਹੇ, ਬਹੁਤ ਪਲਾਟ ਖਾਲੀ ਪਏ ਨੇ ਅਤੇ ਇਹ ਪਲਾਟ ਕਿਵੇਂ ਵਿਕਣਗੇ? ਮਲਕ ਪਿੰਡ ਦੇ ਸਰਪੰਚ ਨੇ ਜਗਤਾਰ ਸਿੰਘ ਦੇ ਜੇ 6 ਕਿੱਲੇ ਜ਼ਮੀਨ ਐਕਵਾਇਰ ਹੋ ਰਹੀ ਹੈ, ਉਹ ਕਹਿੰਦੇ ਹਨ ਕਿ ਸਾਡੇ ਕੋਲ ਹੋਰ ਕੋਈ ਕਿੱਤਾ ਨਹੀਂ ਹੈ। ਜੇਕਰ ਜ਼ਮੀਨ ਐਕਵਾਇਰ ਹੋ ਜਾਂਦੀ ਹੈ ਤਾਂ ਉਹ ਪਸ਼ੂ ਵੀ ਨਹੀਂ ਪਾਲ ਸਕਣਗੇ। ਸਰਕਾਰ ਦੀ ਯੋਜਨਾ ਮੁਤਾਬਕ 6 ਕਿੱਲਿਆਂ ਮਗਰੋਂ ਸਾਨੂੰ 1.5 ਕਿੱਲਾ ਮਿਲੇਗਾ। ਸਾਨੂੰ ਉਮੀਦ ਨਹੀਂ ਕਿ ਇਹ ਪਲਾਟ ਵਿਕਣਗੇ। ਸਾਡੇ ਕੋਲ ਪੈਸੇ ਨਹੀਂ ਹਨ, ਇਸ ਲਈ ਅਸੀਂ ਵੀ ਆਪ ਵੀ ਪਲਾਟ ਵਿਕਸਿਤ ਨਹੀਂ ਕਰ ਸਕਾਂਗੇ। ਪੌਣਾ ਪਿੰਡ ਦੇ ਜਿਹੜੇ ਸਾਬਕਾ ਸਰਪੰਚ, ਉਹਨਾਂ ਨੇ ਇੱਕ ਮੀਡੀਆ ਅਦਾਰੇ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਗੁਰਵਿੰਦਰ ਸਿੰਘ ਨੇ ਕਿ ਸਰਕਾਰ ਨੇ 30,000 ਰੁਪਏ ਪਰ ਏਕੜ ਜਿਹੜਾ ਮੁਆਵਜ਼ਾ ਦੇਣ ਦੀ ਗੱਲ ਆਖੀ ਹੈ, ਜੋ ਕਿ ਪ੍ਰਤੀ ਏਕੜ ਠੇਕੇ ਤੋਂ ਬਹੁਤ ਘੱਟ ਹੈ, ਜਿਸ ਨੂੰ ਵਿਰੋਧ ਜਦੋਂ ਇਹ ਸਭ ਗੱਲ ਸਾਹਮਣੇ ਆਈ ਤਾਂ ਉਸ ਦੇ ਉੱਤੇ ਜਿਹੜਾ ਹੁਣ ਵੱਡਾ ਵਿਰੋਧ ਜਿਹੜਾ ਦੇਖਿਆ ਜਾ ਰਿਹਾ ਹੈ ਤੇ ਇਸੇ ਸਭ ਨੂੰ ਦੇਖਦਿਆਂ ਸਰਕਾਰ ਨੇ ਇੱਕ ਹੋਰ ਵੱਡਾ ਫੈਸਲਾ ਲਿਆ ਅਤੇ 30,000 ਤੋਂ ਹੁਣ ਇਹ ਜਿਹੜੇ ਆ ਮੁਆਵਜ਼ਾ ਜਿਹੜਾ ਵਧਾਇਆ ਗਿਆ। ਤਾਂ ਦੱਸ ਦਈਏ ਕਿ ਇਹ ਮੁਆਵਜ਼ਾ ਹੁਣ 1 ਲੱਖ ਰੁਪਏ ਸਾਲਾਨਾ ਕਰ ਦਿੱਤਾ ਗਿਆ ਹੈ, ਯਾਨੀ ਕਿ ਪੋਜੀਸ਼ਨ ਲੈਣ ਤੋਂ ਬਾਅਦ ਇਹ ਮੁਆਵਜ਼ਾ ਪਲਾਟ ਮਿਲਣ ਤੱਕ ਦਿੱਤਾ ਜਾਏਗਾ। ਉੱਥੇ ਹੀ ਜਦੋਂ ਡਿਵੈਲਪਮੈਂਟ ਨਹੀਂ ਹੁੰਦੀ ਜਦੋਂ ਤੱਕ, ਉਦੋਂ ਤੱਕ ਖੇਤੀ ਦੇ ਨਾਲ 50,000 ਰੁਪਏ ਜਿਹੜਾ ਉਹ ਸਰਕਾਰ ਦੇਵੇਗੀ। ਤਾਂ ਇਹ ਸਰਕਾਰ ਦਾ ਵਾਅਦਾ ਕੀਤਾ ਹੈ, ਹਾਲਾਂਕਿ ਇਸ ਨੂੰ ਵੀ ਜਿਹੜਾ ਉਹ ਕਿਸਾਨ ਨਕਾਰ ਰਹੇ ਨੇ। ਇਸ ਦੇ ਨਾਲ ਹੀ ਸਰਕਾਰ ਨੇ ਇਹ ਵੀ ਵਾਅਦਾ ਕੀਤਾ ਹੈ ਕਿ ਕਿਰਾਏ 'ਚ ਹਰ ਸਾਲ 10% ਵਾਧਾ ਵੀ ਕੀਤਾ ਜਾਵੇਗਾ। ਜਦੋਂ ਤੱਕ ਜ਼ਮੀਨ ਵਿਹਲੀ ਰਹੇਗੀ, ਉਦੋਂ ਤੱਕ ਕਿਸਾਨ ਖੇਤੀ ਕਰ ਸਕਦਾ ਹੈ। ਸਰਕਾਰ ਨੇ ਛੋਟ ਵੀ ਦਿੱਤੀ ਹੈ। ਇਹ ਬਾਜ਼ਾਰ ਕੀਮਤੀ ਤੋਂ ਘੱਟ ਮੁੱਲ ਮਿਲਣ ਦਾ ਖਦਸ਼ਾ। ਲੁਧਿਆਣਾ ਤੋਂ ਸਾਲ 2016 ਵਿੱਚ ਮੁੱਖ ਖੇਤੀਬਾੜੀ ਅਧਿਕਾਰੀ ਵਜੋਂ ਸੇਵਾ ਮੁਕਤ ਹੋਏ ਸੁਖਪਾਲ ਸਿੰਘ ਦਾ ਦਾਅਵਾ ਕਰਦੇ ਹਨ, ਯਾਨੀ ਕਿ ਜੋ ਖਦਸ਼ਾ ਪੈਦਾ ਹੋ ਰਿਹਾ ਹੈ ਕਿ ਇਹ ਜਿਹੜਾ ਮੁੱਲ ਹੈ ਉਹ ਸਾਨੂੰ ਸਹੀ ਨਹੀਂ ਆ ਰਿਹਾ, ਤਾਂ ਇਸ ਸੰਬੰਧੀ ਜਿਹੜੇ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਤਾਂ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਨਿੱਜੀ ਮੀਡੀਆ ਅਦਾਰੇ ਨਾਲ ਗੱਲਬਾਤ ਕਰਦਿਆਂ ਸੁਖਪਾਲ ਸਿੰਘ ਨੇ ਦਾਅਵਾ ਕੀਤਾ ਹੈ ਕਿ ਇੰਨੇ ਵੱਡੇ ਪੱਧਰ ਉੱਤੇ ਜ਼ਮੀਨ ਐਕਵਾਇਰ ਹੋਣ ਨਾਲ ਇਕੱਲੇ ਲੁਧਿਆਣਾ ਜ਼ਿਲ੍ਹੇ ਵਿੱਚ ਹੀ 1 ਲੱਖ ਦੇ ਕਰੀਬ ਲੋਕਾਂ ਉੱਤੇ ਸਿੱਧਾ ਜਾਂ ਅਸਿੱਧਾ ਪ੍ਰਭਾਵ ਪਵੇਗਾ। ਇਹਨਾਂ ਲੋਕਾਂ ਵਿੱਚ ਕਿਸਾਨਾਂ ਦੇ ਪਰਿਵਾਰ, ਖੇਤੀ ਵਿੱਚ ਕੰਮ ਕਰਨ ਵਾਲੇ ਮਜ਼ਦੂਰ, ਉਹਨਾਂ ਦੇ ਪਰਿਵਾਰ ਅਤੇ ਕਈ ਦੁਕਾਨਦਾਰ ਸ਼ਾਮਲ ਨੇ। ਉਹ ਇਹ ਵੀ ਦਾਅਵਾ ਕਰ ਰਹੇ ਨੇ ਕਿ ਲੁਧਿਆਣਾ ਜ਼ਿਲ੍ਹੇ ਵਿੱਚ ਕਿਸਾਨਾਂ ਨੂੰ ਡਰ ਹੈ ਕਿ ਉਹਨਾਂ ਦੀਆਂ ਵਾਹੀਯੋਗ ਜ਼ਮੀਨਾਂ ਬਦਲੇ ਮਿਲਣ ਵਾਲੇ ਰਿਹਾਇਸ਼ੀ ਅਤੇ ਵਪਾਰਕ ਪਲਾਟਾਂ ਦਾ ਮੁੱਲ ਜ਼ਮੀਨਾਂ ਦਾ ਬਾਜ਼ਾਰੀ ਮੁੱਲ ਨਾਲੋਂ ਘੱਟ ਮਿਲੇਗਾ। ਉਹਨਾਂ ਦਾਅਵਾ ਕੀਤਾ ਹੈ ਕਿ ਲੁਧਿਆਣਾ ਜ਼ਿਲ੍ਹੇ ਨਾਲ ਲੱਗਦੇ ਕਈ ਪਿੰਡਾਂ ਵਿੱਚ ਨਿੱਜੀ ਕੋਲੋਨਾਈਜ਼ਰ ਨੇ, ਉਹਨਾਂ ਵੱਲੋਂ ਕਿਸਾਨਾਂ ਨੂੰ ਪਰ ਏਕੜ ਦੀ ਕੀਮਤ 10 ਕਰੋੜ ਤੋਂ ਵੀ ਵੱਧ ਦਿੱਤੀ ਗਈ ਹੈ। ਕਲੋਨੀਆਂ ਇੰਨੀਆਂ ਕੀਮਤਾਂ ਅਦਾ ਕਰਨ ਦੇ ਬਾਵਜੂਦ ਵਰਟੀਕਲ ਅਪਾਰਟਮੈਂਟ ਫਲਾਟ ਬਣਾ ਕੇ ਮੁਨਾਫਾ ਕਮਾਉਂਦੇ ਨੇ।
ਕਈ ਕਿਸਾਨਾਂ ਨੇ ਵੱਧ ਕੀਮਤ ਮਿਲਣ ਦੇ ਬਾਵਜੂਦ ਕਲੋਨਾਈਜ਼ਰਾਂ ਨੂੰ ਜ਼ਮੀਨ ਨਹੀਂ ਵੇਚੀਆਂ, ਪਰ ਹੁਣ ਉਹਨਾਂ ਨੂੰ ਡਰ ਹੈ ਕਿ ਸਰਕਾਰ ਵੱਲੋਂ ਵਿਕਸਿਤ ਕੀਤੇ ਪਲਾਟਾਂ ਦੀ ਕੀਮਤ ਡਿਵੈਲਪਰਾਂ ਵੱਲੋਂ ਪੇਸ਼ ਕੀਤੀ ਗਈ ਕੀਮਤ ਤੋਂ ਘੱਟ ਹੋਵੇਗੀ। ਸ਼ਹਿਰੀਕਰਨ ਅਤੇ ਘਟਦੀਆਂ ਉਪਜਾਊ ਜ਼ਮੀਨਾਂ, ਸ਼ਹਿਰ ਦੇ ਵਿਸਥਾਰ ਅਤੇ ਵਿਕਸਿਤ ਵਿਕਾਸ ਦੇ ਪ੍ਰੋਜੈਕਟਾਂ ਦੇ ਫਲਸਰੂਪ ਖੇਤੀਬਾੜੀ ਪ੍ਰਧਾਨ ਸੂਬੇ ਪੰਜਾਬ ਵਿੱਚ ਵਾਹੀਯੋਗ ਜ਼ਮੀਨ ਲਗਾਤਾਰ ਘਟ ਰਹੀ ਹੈ। ਪੰਜਾਬ ਦਾ ਅੰਕੜਾ ਸਾਰ ਦੱਸਦੀ ਹੈ ਕਿ ਅੰਕੜੇ ਮੁਤਾਬਕ 2023 ਮੁਤਾਬਕ ਸਾਲ 1990-91 ਵਿੱਚ ਨਰੋਲ ਬੀਜਿਆ ਰਕਬਾ 4218 ਹਜ਼ਾਰ ਹੈਕਟੇਅਰ ਸੀ, ਜੋ ਸਾਲ 2022-23 ਵਿੱਚ 4114 ਹਜ਼ਾਰ ਹੈਕਟੇਅਰ ਰਹਿ ਗਿਆ ਹੈ। ਸਾਲ 2023 ਵਿੱਚ 23 ਤੇ 24 ਦੇ ਵਿੱਚ ਪੰਜਾਬ ਇਕਨੋਮਿਕ ਸਰਵੇ ਦੇ ਮੁਤਾਬਕ ਪੰਜਾਬ ਵਿੱਚ ਸ਼ਹਿਰੀਕਰਨ ਦੀ ਰਫ਼ਤਾਰ ਭਾਰਤ ਪੱਧਰ ਉੱਤੇ ਹੋਏ ਸ਼ਹਿਰੀਕਰਨ ਨਾਲੋਂ ਵੱਧ ਰਹੀ ਹੈ। ਸੂਬੇ ਦੀ 19.9% ਸ਼ਹਿਰੀ ਆਬਾਦੀ ਲੁਧਿਆਣਾ ਵਿੱਚ ਰਹਿੰਦੀ ਹੈ, ਜਦਕਿ ਅੰਮ੍ਰਿਤਸਰ ਵਿੱਚ 12.8% ਅਤੇ ਜਲੰਧਰ ਵਿੱਚ 11.2% ਸ਼ਹਿਰੀ ਆਬਾਦੀ ਹੈ। ਇਸ ਸਰਵੇ ਮੁਤਾਬਕ ਪੰਜਾਬ ਵਿੱਚ ਅਸਾਵੇਂ ਵਿਕਾਸ ਕਾਰਨ ਸਲੱਮ ਏਰੀਆਜ਼ 5.3% ਹਨ, ਜੋ ਕਿ ਕੌਮੀ ਪੱਧਰ ਉੱਤੇ 5.4% ਦੇ ਨੇੜੇ ਹੀ ਹੈ। ਸਾਲ 2011 ਵਿੱਚ ਜਿੱਥੇ ਭਾਰਤ ਉੱਤੇ 31.10% ਆਬਾਦੀ ਸ਼ਹਿਰਾਂ ਵਿੱਚ ਰਹਿੰਦੀ ਸੀ, ਉੱਥੇ ਹੀ ਪੰਜਾਬ ਦੀ 37.50% ਆਬਾਦੀ ਸ਼ਹਿਰਾਂ ਵਿੱਚ ਰਹਿੰਦੀ ਸੀ। ਹਾਲਾਂਕਿ ਪੰਜਾਬ ਨੂੰ ਖੇਤੀ ਆਧਾਰਿਤ ਸੂਬੇ ਵਜੋਂ ਗਿਣਿਆ ਜਾਂਦਾ ਹੈ, ਪਰ ਪੰਜਾਬ ਸਰਕਾਰ ਦੀ ਹਾਲੀਆ ਰਿਪੋਰਟ ਦੇ ਮੁਤਾਬਕ ਪੰਜਾਬ ਸ਼ਹਿਰੀਕਰਨ ਦੇ ਮਾਮਲੇ ਵਿੱਚ ਭਾਰਤ ਭਰ ਵਿੱਚੋਂ ਪੰਜਵੇਂ ਸਥਾਨ ਤੇ ਆ ਗਿਆ ਹੈ। ਨਿਊ ਚੰਡੀਗੜ੍ਹ ਟਾਊਨਸ਼ਿਪ ਅਤੇ ਮੋਹਾਲੀ ਦਾ ਵਿਸਥਾਰ ਪੰਜਾਬ ਦੇ ਵੱਡੇ ਸ਼ਹਿਰੀਕਰਨ ਦੇ ਪ੍ਰੋਜੈਕਟਾਂ ਵਿੱਚੋਂ ਇੱਕ ਹੈ। ਇਸ ਤੋਂ ਇਲਾਵਾ ਲੁਧਿਆਣਾ, ਜਲੰਧਰ ਅਤੇ ਅੰਮ੍ਰਿਤਸਰ ਜਿਹੇ ਸ਼ਹਿਰਾਂ ਵਿੱਚ ਪ੍ਰਾਈਵੇਟ ਕਲੋਨੀਆਂ ਦੇ ਰੂਪ ਵਿੱਚ ਵੀ ਸ਼ਹਿਰੀਕਰਨ ਹੋਇਆ ਹੈ। ਨੀਤੀ ਦਾ ਵਿਰੋਧ ਕਿਸਾਨ ਜਥੇਬੰਦੀਆਂ ਤੋਂ ਇਲਾਵਾ ਸ਼੍ਰੋਮਣੀ akali dal, ਕਾਂਗਰਸ ਅਤੇ ਭਾਜਪਾ ਨੇ ਕੀਤਾ ਹੈ ਅਤੇ ਇਸ ਨੀਤੀ ਦਾ ਪੂਰਨ ਤੌਰ ਤੇ ਵਿਰੋਧ ਹੋ ਰਿਹਾ ਹੈ। ਪੰਜਾਬ ਵਿੱਚ ਕਈ ਥਾਵਾਂ ਉੱਤੇ ਇਸ ਨੀਤੀ ਦੇ ਵਿਰੋਧ ਵਿੱਚ ਧਰਨੇ ਪ੍ਰਦਰਸ਼ਨ ਹੋਏ ਹਨ। ਸੋਮਵਾਰ ਨੂੰ ਜਗਰਾਉਂ ਵਿੱਚ ਕਿਸਾਨਾਂ ਵੱਲੋਂ ਵਿਸ਼ਾਲ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਜਿਸ ਵਿੱਚ ਵਿਰੋਧੀਆਂ ਪਾਰਟੀਆਂ ਦੇ ਕਈ ਲੀਡਰਾਂ ਨੇ ਸਣੇ ਜਿਹੜੇ ਸਮਾਜਿਕ ਆਗੂਆਂ ਨੇ ਹਿੱਸਾ ਲਿਆ। ਤਾਂ ਉੱਥੇ ਹੀ ਇਸ ਨੀਤੀ ਦੇ ਖਿਲਾਫ ਕਿਸਾਨਾਂ ਵੱਲੋਂ ਹੋਰ ਵੀ ਵੱਡਾ ਕਦਮ ਚੁੱਕਿਆ ਗਿਆ ਹੈ ਕਿ 30 ਜੁਲਾਈ ਨੂੰ ਵੱਡੇ ਪੱਧਰ ਤੇ ਜਿਹੜੇ ਆ ਟਰੈਕਟਰ ਇਕੱਠੇ ਕਰਕੇ ਟਰੈਕਟਰ ਮਾਰਚ ਕੱਢਿਆ ਜਾਣਾ। ਤਾਂ ਇਹ ਸੀਗੀ ਜਿਹੜੀ ਨੀਤੀ ਲਿਆਂਦੀ ਗਈ ਹੈ, ਜਿਹੜੇ ਆ ਲੈਂਡ ਪੂਲਿੰਗ ਸਕੀਮ ਹੈ, ਜਿਸ ਦਾ ਵਿਰੋਧ ਹੋ ਰਿਹਾ ਹੈ ਤੇ ਜਿਸ ਵਿੱਚ ਕਿ ਕਈ ਥਾਵਾਂ ਤੇ ਜਿਹੜਾ ਕਿਸਾਨਾਂ ਦੇ ਹੱਕ ਵਿੱਚ ਫਾਇਦਾ ਦਿਖਾਇਆ ਗਿਆ ਹੈ ਅਤੇ ਉੱਥੇ ਹੀ ਕਿਸਾਨ ਆਪਣੇ ਪੱਧਰ ਤੇ ਕਹਿ ਰਹੇ ਆ ਕਿ ਸਾਨੂੰ ਇਸ ਦਾ ਨੁਕਸਾਨ ਹੀ ਨੁਕਸਾਨ ਹੈ। ਤਾਂ ਦੇਖਣਾ ਹੋਏਗਾ ਕਿ ਇਹ ਨੀਤੀ ਕੀ ਪੰਜਾਬ ਸਰਕਾਰ ਲਾਗੂ ਕਰੇਗੀ ਜਾਂ ਫਿਰ ਇਸ ਨੂੰ ਜਿਹੜਾ ਵਾਪਸ ਲੈਣਾ ਪਏਗਾ ਜਾਂ ਫਿਰ ਕਿਸਾਨ ਇਸ ਦੇ ਨਾਲ ਸਹਿਮਤ ਹੋਣਗੇ।